ਸੋਚੋ, ਇੱਕ ਕੁੜੀ ਜਿਹੜੀ ਕੂੜੇ ਚੋਂ ਰੋਟੀ ਲੱਭ ਕੇ ਖਾਂਦੀ ਸੀ, ਸੜਕਾਂ ਤੇ ਭੀਖ ਮੰਗਦੀ ਸੀ, ਅੱਜ ਉਹ ਇੱਕ ਵੈਲ ਕੁਆਲੀਫਾਈਡ ਡਾਕਟਰ ਹੈ। Pinki Haryan ਮੈਕਲੌਡਗੰਜ ਦੀ ਇੱਕ ਕੁੜੀ ਸੜਕਾਂ ਤੇ ਆਪਦੇ ਪਰਿਵਾਰ ਨਾਲ ਭੀਖ ਮੰਗਦੀ ਸੀ, ਕੂੜੇ ਦੇ ਢੇਰ ਚੋਂ ਰੋਟੀ ਲੱਭਦੀ ਸੀ ਤਾਂ ਕਿ ਉਹਨੂੰ ਕੁਝ ਖਾਣ ਨੂੰ ਮਿਲ ਜਾਵੇ। ਦੋ ਹਜ਼ਾਰ ਚਾਰ ਵਿੱਚ ਲੋਬ ਸੈਂਕ ਨਾਮ ਦੇ ਇੱਕ ਮੌਂਕ ਦੀ ਨਿਗਾਹ ਪਿੰਕੀ ਤੇ ਪਈ। ਉਹਨੇ ਪਿੰਕੀ ਦੇ ਮਾਪਿਆਂ ਨੂੰ ਮਨਾਇਆ ਤੇ ਧਰਮਸ਼ਾਲਾ ਦੇ ਦਿਆਨੰਦ ਪਬਲਿਕ ਸਕੂਲ ਦੇ ਵਿੱਚ ਪਿੰਕੀ ਦਾ ਦਾਖਲਾ ਕਰਾਇਆ ਤੇ ਉਹ ਟਰੱਸਟ ਦੇ ਹੋਸਟਲ 'ਚ ਰਹਿ ਕੇ ਪੜ੍ਹਾਈ ਪੂਰੀ ਕਰਨ ਲੱਗੀ। ਹਰ ਦਿਨ ਮੁਸ਼ਕਿਲ ਨਾਲ ਭਰਿਆ, ਘਰਦਿਆਂ ਦੀ ਯਾਦ, ਪਰ ਦਿਲ 'ਚ ਪੜ੍ਹਾਈ ਸੀ। ਉਹਨੇ ਆਪਦੀ ਲਗਨ ਨਾਲ ਸੀਨੀਅਰ ਸੈਕੰਡਰੀ ਸਕੂਲ ਵੀ ਪਾਸ ਕੀਤਾ ਤੇ ਨੀਟ ਦਾ ਪੇਪਰ ਵੀ ਕਲੀਅਰ ਕੀਤਾ, ਪਰ ਪ੍ਰਾਈਵੇਟ ਮੈਡੀਕਲ ਕਾਲਜ ਦੀ ਫੀਸ ਨੇ ਉਹਦਾ ਰਸਤਾ ਰੋਕ ਲਿਆ। ਫਿਰ ਦੋ ਹਜ਼ਾਰ ਅਠਾਰਾਂ 'ਚ ਟੋਂਗਲੈਨ ਚੈਰੀਟੇਬਲ ਟਰੱਸਟ ਦੀ ਮਦਦ ਨਾਲ ਉਹਨੇ ਚਾਈਨਾ ਦੇ ਵਿੱਚ ਇੱਕ ਕਾਲਜ 'ਚ ਦਾਖਲਾ ਲਿਆ ਤੇ ਚਾਈਨਾ ਦੇ ਮੈਡੀਕਲ ਕਾਲਜ ਤੋਂ ਆਪਣੀ ਐਮ ਬੀ ਬੀ ਐਸ ਮੁਕੰਮਲ ਕੀਤੀ। ਅੱਜ Pinki Haryan ਇੱਕ M B B S doctor ਹੈ। ਉਹਦੀ ਸਫਲਤਾ ਨਾ ਸਿਰਫ ਉਹਦੀ ਹੈ, ਉਹ ਲੱਖਾਂ ਬੱਚਿਆਂ ਦੀ ਵੀ ਹੈ ਜੋ ਸੋਚਦੀਆਂ ਗਰੀਬੀ ਸਾਡੀ ਕਿਸਮਤ ਹੈ। Pinki Haryan ਦੀ ਕਹਾਣੀ ਸਾਨੂੰ ਦੱਸਦੀ ਹੈ, ਮੁਸ਼ਕਲਾਂ ਦਾ ਕਦੇ ਅੰਤ ਨਹੀਂ ਹੁੰਦਾ, ਪਰ ਹਿੰਮਤ, ਵਿਸ਼ਵਾਸ ਤੇ ਸੰਘਰਸ਼ ਨਾਲ ਕੋਈ ਵੀ ਕੁਝ ਵੀ ਬਣ ਸਕਦਾ ਹੈ।